ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੁਸੀਂ ਦੇਖ ਰਹੇ ਹੋ JBD live ਦੇ ਵੱਲੋਂ Bhagat Arun Rai Ji ਦੇ ਵੱਲੋਂ ਜੋ ਹੜ੍ਹ ਪੀੜਤਾਂ ਲਈ ਲਗਾਤਾਰ ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਉਹਨਾਂ ਤੇ ਵਿਸ਼ੇਸ਼ ਜੋ ਸਾਰੀ ਦੇਖ ਰੇਖ ਕਰ ਰਹੇ ਨੇ ਸਾਡੇ ਸ਼ਿੰਦਾ ਸਾਈਂ ਜੀ, ਸੁਰਿੰਦਰਪਾਲ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਥੇ ਕਿੱਥੇ ਹੁਣ ਤੱਕ ਉਹ ਜਾ ਚੁੱਕੇ ਨੇ ਔਰ ਕਿਹੜੀ ਕਿਹੜੀ ਸੇਵਾ ਸੰਗਤ ਨੂੰ ਪਹੁੰਚਾ ਰਹੇ ਨੇ ਸਾਡੇ ਸ਼ਿੰਦਾ ਸਾਈਂ ਜੀ।
ਹਾਂਜੀ, ਜੈ ਬਾਬੇ ਦੀ, ਜੈਕਾਰਾ ਪੌਣਾਹਾਰੀ ਦਾ, ਜੈ ਰਾਜਾ ਸਾਹਿਬ ਜੀ ਦੀ। ਹਾਂਜੀ, ਆਪਾਂ ਜੀ ਹੜ੍ਹ ਪੀੜਤਾਂ ਲਈ ਜੋ ਵੀ Bhagat Arun Rai Ji ਵੱਲੋਂ ਸੇਵਾ ਆਈ ਆ, ਤਰਪਾਲਾਂ ਸੀਗੀਆਂ, ਪਾਣੀ ਦਾ ਬੰਦੋਬਸਤ ਕਰਵਾਇਆ ਸੀਗਾ, ਬਾਕੀ ਹੋਰ ਮੈਡੀਸਨ ਹੋ ਗਿਆ, ਦੁੱਧ ਹੋ ਗਿਆ, ਜੋ ਵੀ ਸੁੱਕੀ ਸਮੱਗਰੀ ਜਿੰਨੀ ਵੀ ਸੀਗੀ, ਇੱਧਰ ਬਿਆਸ ਦਰਿਆ ਹੋ ਗਿਆ, ਸਤਲੁਜ ਦਰਿਆ ਹੋ ਗਿਆ, ਇਹਨਾਂ ਪਾਸੇ ਜਿੰਨੀ ਵੀ ਸਮੱਗਰੀ ਪਹੁੰਚਾ ਸਕੇ ਉਹ ਹੜ੍ਹ ਪੀੜਤਾਂ ਵਾਸਤੇ ਲੈ ਕੇ ਗਏ ਆ ਜੀ। Bhagat Arun Rai Ji ਵੱਲੋਂ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਕਿ ਹਾਂਜੀ ਵੀ ਜਾ ਕੇ ਤੁਸੀਂ ਜਿੰਨੇ ਵੀ ਹੜ੍ਹ ਪੀੜਤ ਆ ਉਹਨਾਂ ਦੀਆਂ ਮੁਸ਼ਕਲਾਂ ਦੇਖੋ, ਸੁਣੋ ਕੀ ਆ ਕੀ ਕਰਨਾ ਵਾ ਤੁਸੀਂ। ਅਸੀਂ ਜੋ ਵੀ ਜਿੰਨਾ ਵੀ ਤਰਪਾਲਾਂ ਹੋ ਗਈਆਂ, ਮੱਛਰਦਾਨੀਆਂ ਹੋ ਗਈਆਂ, ਅਤੇ ਅੱਜ ਕੱਲ੍ਹ ਦੀ ਸੇਵਾ ਲਾਈ ਹੈ ਜੀ ਉਹਨਾਂ ਨੇ ਰਾਸ਼ਨ ਦੀ, ਸੁੱਕੀ ਸਮੱਗਰੀ ਲੈ ਕੇ ਜਾ ਰਹੇ ਹਾਂ ਹੜ੍ਹ ਪੀੜਤਾਂ ਵਾਸਤੇ। ਉਹ ਇੱਧਰ ਦਰਿਆਵਾਂ ਦੇ ਲਾਗੇ ਜਿੱਥੇ ਗਰਾਊਂਡ ਜ਼ੀਰੋ 'ਤੇ ਲੈ ਕੇ ਜਾ ਰਹੇ ਹਾਂ, ਜਿੱਥੇ ਲੋਕ ਜ਼ਿਆਦਾਤਰ ਨਹੀਂ ਲੈ ਕੇ ਪਹੁੰਚ ਸਕੇ, ਉੱਥੋਂ ਤੱਕ ਲਿਜਾ ਕੇ ਬਾਬਾ ਜੀ ਦੀ ਸੇਵਾ ਕਰ ਰਹੇ ਹਾਂ। ਅਤੇ ਉਸ 500-600 ਘਰ ਲਈ ਰਾਸ਼ਨ ਲੈ ਕੇ ਜਾ ਰਹੇ ਹਾਂ। 500-600 ਘਰ ਲਈ ਰਾਸ਼ਨ ਹੈ, 500-600 ਘਰ ਲਈ ਤਰਪਾਲ ਹੈ, 500-600 ਘਰ ਲਈ ਜੋ ਵੀ ਮੱਛਰਦਾਨੀ ਹੋ ਗਿਆ, ਮੈਡੀਸਨ ਹੋ ਗਿਆ, ਇਹ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਹੜ੍ਹ ਪੀੜਤਾਂ ਵਾਸਤੇ Bhagat Arun Rai Ji ਵੱਲੋਂ ਲੈ ਕੇ ਜਾ ਰਹੇ ਹਾਂ। ਇਹ ਬਾਬਾ ਜੀ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦਾ ਲੰਗਰ ਸ਼ਾਹ ਤਲਾਈਆਂ 365 ਦਿਨ 24 ਘੰਟੇ ਚੱਲ ਰਿਹਾ ਹੈ, ਜਿੱਥੇ ਕਿ ਸਾਰੀ ਸੁਵਿਧਾ ਉੱਥੇ ਵੀ ਚੱਲ ਰਹੀ ਹੈ, ਲੰਗਰ ਦੀ ਹੋ ਗਈ, ਸੌਣ ਪੈਣ ਦੀ ਹੋ ਗਈ।
ਜੈ ਬਾਬੇ ਦੀ। ਆ ਦੇਖੋ, Bhagat Arun Rai Ji ਦੇ ਵੱਲੋਂ ਜਿਹੜੀ ਹੜ੍ਹ ਪੀੜਤਾਂ ਲਈ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ, ਉਸ ਅੰਤਰਗਤ ਇਹ ਜਿੰਨੇ ਵੀ ਸਾਰੇ ਵਲੰਟੀਅਰ ਨੇ, ਜਿੰਨੇ ਵੀ ਬਾਬਾ ਜੀ ਦੇ ਸੇਵਕ ਨੇ, ਤਰਪਾਲਾਂ ਦੀ ਪੈਕਿੰਗ ਕਰਦੇ ਹੋਏ, ਹੋਰ ਸਮਾਨ ਦੀ ਪੈਕਿੰਗ ਕਰਦੇ ਹੋਏ ਜੋ ਲੋੜਵੰਦ ਲੋਕਾਂ ਤੱਕ ਪਹੁੰਚਾਈ ਜਾ ਸਕੇ।
ਜੈ ਰਾਜਾ ਬਲੀ। ਹਾਂਜੀ, ਜੋ ਬੀਤੇ ਦਿਨਾਂ ਤੋਂ ਬਰਸਾਤਾਂ ਦੇ ਕਾਰਨ ਹੜ੍ਹ ਪੀੜਤਾਂ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਸੀ, ਸਭ ਤੋਂ ਜ਼ਿਆਦਾ ਪਾਣੀ ਦੀ ਮਾਰ ਜਿੱਦਾਂ ਲੈਂਟਰਾਂ 'ਤੇ ਵੀ ਪੈ ਗਈ ਆ, ਲੋਕਾਂ ਦੀਆਂ ਛੱਤਾਂ ਬਾਲੇ ਵਾਲੀਆਂ ਤਾਂ ਚੋਂਦੀਆਂ ਚੋਂਦੀਆਂ ਸੀ, ਲੈਂਟਰ ਵੀ ਚੋਣੇ ਸ਼ੁਰੂ ਹੋ ਗਏ ਸੀ। ਉਹਦੇ ਕਾਰਨ Bhagat Arun Rai Ji ਵੱਲੋਂ ਅੱਜ ਫਿਰ ਤਰਪਾਲਾਂ ਦਾ ਹੋਰ ਬੰਦੋਬਸਤ ਕਰਵਾ ਕੇ ਤਰਪਾਲਾਂ ਹੜ੍ਹ ਪੀੜਤੀ ਸੰਗਤ ਵਾਸਤੇ ਤਰਪਾਲਾਂ ਦਾ ਯੋਗਦਾਨ ਕੀਤਾ। ਰਾਜਾ ਬਲੀ ਜੀ ਉਹਨਾਂ 'ਤੇ ਇੱਦਾਂ ਹੀ ਮਿਹਰ ਬਣਾਈ ਰੱਖਣ ਤਾਂ ਜੋ ਕਿ ਉਹ ਲੋਕਾਂ ਦੀ ਹੋਰ ਵੀ ਜ਼ਿਆਦਾ ਸੇਵਾ ਕਰਨ।
ਮੈਂ ਜਸਵੰਤ ਸਿੰਘ ਪੱਪੂ ਗਾਖਲ, ਪਿੰਡ ਗਾਖਲਾਂ। ਮੇਰੀ ਵਾਈਫ ਸਰਪੰਚ ਆ ਸਰਬਜੀਤ ਕੌਰ ਗਾਖਲ, ਜਿਹੜੇ ਇਸ ਟਾਈਮ ਵਿਦੇਸ਼ ਆ, ਤਾਂ ਉਹਨਾਂ ਦੀ ਜਗ੍ਹਾ ਸੈਮੂਅਲ ਮਸੀਹ ਹੰਸ ਸਰਪੰਚ, ਮੇਰੇ ਨਾਲ ਸਤਨਾਮ ਸਿੰਘ ਜੀ ਗਾਖਲ ਅਤੇ ਨਾਲ ਮੇਰੇ ਸੁਰਿੰਦਰ ਸਿੰਘ ਜੀ ਬਲਾਕ ਸੰਮਤੀ ਮੈਂਬਰ ਆ ਅਤੇ ਸਾਬਕਾ ਸਰਪੰਚ ਆ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਬਾਰਿਸ਼ਾਂ ਹੋਈਆਂ, ਬਾਰਿਸ਼ਾਂ ਕਰਕੇ ਕਈਆਂ ਜਗ੍ਹਾ 'ਤੇ ਤਾਂ ਪਾਣੀ ਬਹੁਤ ਜ਼ਿਆਦਾ ਆਇਆ ਅਤੇ ਕਈਆਂ ਪਿੰਡਾਂ ਵਿੱਚ ਜਿਹੜੇ ਕੱਚੇ ਮਕਾਨ ਸੀ ਉਹਨਾਂ ਦੇ ਹਾਲਾਤ ਬਹੁਤ ਖਰਾਬ ਹੋਏ ਅਤੇ ਜਿਹੜੇ ਦਿਹਾੜੀਦਾਰ ਸੀ, ਹੈਂਡ ਟੂ ਮਾਊਥ ਸੀ, ਵਿਚਾਰੇ ਰੋਜ਼ ਦਿਹਾੜੀ ਲਾਉਂਦੇ ਸੀ, ਉਹੀ ਖਾਂਦੇ ਸੀ, ਉਹਨਾਂ ਦੇ ਹਾਲਾਤ ਵੀ ਬਹੁਤ ਖਰਾਬ ਹੋਏ, ਕਿਉਂਕਿ ਕਈ ਕਈ ਦਿਨ, ਮਹੀਨਾ ਮਹੀਨਾ ਤਕਰੀਬਨ ਹੋ ਗਿਆ ਬਾਰਿਸ਼ ਆਉਂਦੇ ਅਤੇ ਮਹੀਨਾ ਹੀ ਹੋ ਗਿਆ ਕੰਮਾਂ 'ਤੇ ਨਹੀਂ ਗਏ। ਉਹਨੂੰ ਦੇਖਦੇ ਹੋਏ ਮੇਰੇ ਬਹੁਤ ਹੀ ਖਾਸ ਅਰੁਣ ਭਗਤ ਜੀ, ਜਿਨ੍ਹਾਂ ਨੇ ਸਾਨੂੰ ਐਤਕੀ ਸਹਿਯੋਗ ਕੀਤਾ ਆ ਵੀ ਰਾਸ਼ਨ ਦਾ, ਅਸੀਂ ਜਿੰਨੇ ਜੋਗੇ ਆਪਣੇ ਕੋਲੋਂ ਵੀ ਕਰਦੇ ਹਾਂ ਅਤੇ ਉਹਨਾਂ ਨੇ ਵੀ ਸਾਡੀ ਹੈਲਪ ਕੀਤੀ ਆ। ਜਿਨ੍ਹਾਂ ਦਾ ਦੇ ਬਾਬਾ ਬਾਲਕ ਨਾਥ ਦੇ ਸ਼ਾਹ ਤਲਾਈਆਂ ਵਿਖੇ 24 ਘੰਟੇ ਲੰਗਰ ਚੱਲਦਾ 12 ਮਹੀਨੇ। ਬੜੇ ਵਧੀਆ ਇਨਸਾਨ ਆ। ਸਾਰਿਆਂ ਨੇ ਬੇਨਤੀ ਉਹਨਾਂ ਨੂੰ ਕੀਤੀ ਤਾਂ ਉਹਨਾਂ ਨੇ ਸਾਡੀ ਬੇਨਤੀ ਸਵੀਕਾਰ ਕਰਕੇ ਰਾਸ਼ਨ ਭੇਜਿਆ ਸਾਡੇ ਪਿੰਡ ਦੇ ਜਿਹੜੇ, ਕਿਉਂਕਿ ਬਹੁਤ ਸਾਰੇ ਰਾਸ਼ਨ ਅਸੀਂ ਵੀ ਜਾ ਕੇ ਆਏ ਸੁਲਤਾਨਪੁਰ ਸਾਹਿਬ, ਬਹੁਤ ਲੋਕ ਵੀ ਜਾਂਦੇ ਆ ਲੈ ਕੇ, ਪਰ ਜਿਹੜੇ ਆਪਣੇ ਆਪਣੇ ਪਿੰਡਾਂ ਵਿੱਚ ਆ ਜੋ ਹਾਲਾਤ ਆ, ਬਹੁਤ ਲੋਕੀ ਸੰਗਦੇ ਕਹਿੰਦੇ ਨੇ ਵੀ ਸਾਡੀ ਆਹ ਪ੍ਰੋਬਲਮ ਬਣੀ ਹੋਈ ਆ, ਪਰ ਅਸੀਂ ਆਪ ਲੋਕਾਂ ਨੂੰ ਪੁੱਛਿਆ, ਕਈ ਤਾਂ ਵਿਚਾਰੇ ਕਈ ਕਈ ਦਿਨ ਦਿਹਾੜੀਆਂ 'ਤੇ ਗਏ ਨਹੀਂ, ਜਿਹਨਾਂ ਦਾ ਖਰਚਾ ਵੀ ਨਹੀਂ ਘਰ ਦਾ ਤੁਰਦਾ ਸੀ, ਉਹ ਵੀ ਅਸੀਂ ਸਹਿਯੋਗ ਕੀਤਾ ਜਿੰਨੇ ਜੋਗੇ ਸੀਗੇ। ਬਾਕੀ ਇੱਦਾਂ ਦੇ ਸਾਰੇ ਮੇਰੇ ਜਿੰਨੇ ਸੱਜਣ ਆ, ਦੋਸਤ ਆ, ਉਹਨਾਂ ਨੇ ਸਾਡੇ ਨਾਲ ਰਲ ਕੇ ਪਿੰਡ ਵਿੱਚ ਹੀ ਆਪਣੇ ਰਾਸ਼ਨ ਵੰਡਿਆ, ਜਿਹੜੇ ਗਰੀਬ ਪਰਿਵਾਰ ਉਹਨਾਂ ਨੂੰ ਅਤੇ ਜਿਹੜੇ ਦਿਹਾੜੀਦਾਰ ਜਿਹਨਾਂ ਦਿਹਾੜੀਆਂ ਲੱਗੀਆਂ ਨੇ ਉਹਨਾਂ ਨੂੰ। ਅਸੀਂ ਹੁਣ ਅਗਾਂਹ ਤਰਪਾਲਾਂ ਦਾ ਵੀ ਸਹਿਯੋਗ ਮੇਰੇ ਖਿਆਲ ਇੱਕ ਅੱਧੇ ਦਿਨ ਵਿੱਚ ਕਰ ਰਹੇ ਹਾਂ, ਉਹ ਵੀ ਦੇਵਾਂਗੇ ਸਾਰਿਆਂ ਨੂੰ। ਇੰਨਾ ਹੀ ਕਹਿੰਦਾ ਖਿਆਲ ਯਾਦ ਕਿਹਾ। ਮੈਂ ਹੁਣ ਮੇਰੇ ਨਾਲ ਬੈਠੇ ਆ ਸੁਰਿੰਦਰ ਸਿੰਘ ਜੀ, ਇਹ ਵੀ ਆਪਣੇ ਵਿਚਾਰ ਰੱਖਣਗੇ ਜੀ।
ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ ਵੀ ਜਿਹੜਾ ਜਸਵੰਤ ਸਿੰਘ ਪੱਪੂ ਜੀ, ਸਾਬਕਾ ਚੇਅਰਮੈਨ ਬਲਾਕ ਸੰਮਤੀ, ਜਿਨ੍ਹਾਂ ਦੀ ਮਿਸਿਜ ਸਾਡੀ ਨੂੰਹ ਸਰਬਜੀਤ ਕੌਰ ਪਿੰਡ ਦੇ ਸਰਪੰਚ ਹੈ, ਅਤੇ ਨਾਲ ਹੀ ਸਾਡੇ ਹੁਣ ਜਿਹੜੇ ਅਦਾਕ ਸਰਪੰਚ ਸੈਮਨ ਮਸੀਹ, ਨਾਲ ਹੀ ਜਥੇਦਾਰ ਸਤਨਾਮ ਸਿੰਘ, ਇਹ ਸਾਰੇ ਜਿਹੜਾ ਹੈਗਾ ਇਹਨਾਂ ਦਾ ਉਪਰਾਲਾ, ਇਹਨਾਂ ਦਾ ਸਹਿਯੋਗ ਪਿੰਡ ਦੇ ਵਿੱਚ ਅੱਗੇ ਵੀ ਰਾਸ਼ਨ ਵੰਡਿਆ, ਸਾਰੇ ਲੋਕਾਂ ਦੀ ਮਦਦ ਕੀਤੀ ਹੈ ਵੀ ਜਿਹੜੇ ਗਰੀਬ ਹੈ, ਜਿਨ੍ਹਾਂ ਜੋ ਪਰੇਸ਼ਾਨੀ ਦੇ ਆਲਮ, ਬਹੁਤ ਬਾਰਿਸ਼ਾਂ ਪਈਆਂ, ਲੈਂਟਰ ਚੋਣ ਲੱਗ ਪਏ, ਜਿਹੜੀ ਹਾਲਤ ਹੈ ਬਹੁਤ ਹੀ ਖਰਾਬ ਹੋ ਗਈ। ਇਸ ਕਰਕੇ ਇਹ ਜਿਹੜਾ ਹੈਗਾ ਇਹਨਾਂ ਦਾ ਉਪਰਾਲਾ, ਇਹ ਵਧਾਈ ਦੇ ਪਾਤਰ ਆ। ਮੈਂ ਬਹੁਤ ਬਹੁਤ ਇਹਨਾਂ ਨਾਲ ਜਿਹੜਾ ਹੈਗਾ ਜਦੋਂ ਵੀ ਆ ਕਿਸੇ ਦੀ ਹਰ ਇੱਕ ਦੀ ਬਾਂਹ ਫੜਦੇ ਆ, ਜਿਹੜਾ ਵੀ ਆਉਂਦਾ ਉਹਦੇ ਨਾਲ ਇਹ ਸਹਿਯੋਗ ਕਰਦੇ ਆ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ, ਇੱਦਾਂ ਦਾ ਬਲ ਬਖਸ਼ੇ ਵੀ ਇੱਦਾਂ ਦੀ ਸੇਵਾ ਅਗਾਂਹ। NRI ਭਰਾ ਵੀ ਸਾਡੇ ਬਾਹਰ ਦੇਸ਼ ਵਿਦੇਸ਼ 'ਚ ਬੈਠੇ ਆ, ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਛੋਟੀ ਜਿਹੀ ਵੀ ਜਿਹੜੀ ਗੱਲ 'ਤੇ ਜਾਂ ਕਿੱਦਾਂ ਸਹਿਯੋਗ ਦੇਣ ਨੂੰ ਤਿਆਰ ਆ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਫਿਰ ਅਖੀਰ 'ਤੇ ਮੈਂ ਜਿਹੜੇ ਭਗਤ ਜੀ, ਜਿਨ੍ਹਾਂ ਦਾ ਸ਼ਾਹ ਤਲਾਈਆਂ 12 ਮਹੀਨੇ ਲੰਗਰ ਚੱਲਦਾ, ਉਹ ਸੇਵਾ ਦੇ ਤਤਪਰ ਰਹਿੰਦੇ ਆ। ਅੱਜ ਉਹਨਾਂ ਨੇ ਵੀ ਬਾਂਹ ਫੜੀ ਆ। ਪਿੰਡ 'ਚ ਆ ਕੇ ਇਹਨਾਂ ਨੇ ਜਸਵੰਤ ਸਿੰਘ ਪੱਪੂ ਗਾਖਲ ਉਹਨਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਸੀ ਅਤੇ ਉਹਨਾਂ ਨੇ ਬੇਨਤੀ ਸਵੀਕਾਰ ਕੀਤੀ। ਇਸ ਕਰਕੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਉਹਨਾਂ ਦੀ ਟੀਮ ਦਾ, ਸਮੁੱਚੀ ਟੀਮ ਦਾ। ਅਤੇ ਇਹਦੇ ਨਾਲ ਇਹ ਚੀਜ਼ ਹੈਗੀ ਵੀ ਇੱਦਾਂ ਹੀ ਹੁਣ ਜਿਹੜਾ ਹੈਗਾ ਇਹਨਾਂ ਦਾ ਉਪਰਾਲਾ, ਜਿਹੜਾ ਤਰਪਾਲਾਂ ਵੀ ਸਾਰਾ ਜਿਹੜਾ ਹੈਗਾ ਲੋਕਾਂ ਦੇ ਲੈਂਟਰ ਵੀ ਚੋ ਗਏ ਆ ਅਤੇ ਬਾਲਿਆਂ ਵਾਲੀ ਛੱਤਾਂ ਦੇ ਸਾਰਾ ਲਿਖ ਕੇ ਵੀ ਦਿੱਤੇ ਆ ਵੀ ਗੌਰਮੈਂਟ ਕੋਈ ਕਰੇ, ਗੌਰਮੈਂਟ ਨੇ ਅਜੇ ਤਾਈਂ ਕੋਈ ਕੀਤਾ ਨਹੀਂ। ਅਤੇ ਇਹ ਜਿਹੜਾ ਹੈਗਾ ਆਪਣੇ ਤੌਰ 'ਤੇ ਕਰ ਰਹੇ ਆ, ਜਿਹਦੇ ਜਿੰਨੀ ਵੀ ਮਦਦ ਹੋ ਸਕਦੀ ਉਹ ਕਰਦੇ ਆ ਅਤੇ ਅਗਾਂਹ ਵੀ ਕਰਨ ਨੂੰ ਤਿਆਰ ਆ ਵੀ ਲੋਕਾਂ ਦੇ ਲੋਕ ਭਲਾਈ ਹਿੱਤ 'ਚ।
ਮੈਂ ਸੈਮੂਅਲ ਮਸੀਹ ਗਿੱਲ, ਅਧਿਕਾਰਤ ਸਰਪੰਚ ਪੰਚਾਇਤ ਗਾਖਲ। ਮੈਂ ਬਹੁਤ ਹੀ ਧੰਨਵਾਦੀ ਹਾਂ ਸਾਡੇ ਸਾਬਕਾ ਚੇਅਰਮੈਨ ਜਸਵੰਤ ਸਿੰਘ ਜੀ ਪੱਪੂ ਗਾਖਲ ਜੀ ਦਾ ਅਤੇ ਉਹਨਾਂ ਦੇ ਮਿੱਤਰ ਭਗਤ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਪਣੇ ਨਗਰ ਦੇ ਵਿੱਚ 100 ਤੋਂ ਵੱਧ ਪਰਿਵਾਰਾਂ ਨੂੰ ਫਲੱਡ ਦੀ ਰਾਹਤ ਸਮੱਗਰੀ ਦੇਣ ਜਾ ਰਹੇ ਹਾਂ ਅਸੀਂ ਰਾਸ਼ਨ ਦੇ ਵਜੋਂ। ਪਿਛਲੇ ਦਿਨਾਂ ਦੇ ਵਿੱਚ ਵੀ ਚੇਅਰਮੈਨ ਸਾਹਿਬ ਨੇ ਆਪਣੇ ਵੱਲੋਂ ਅਸੀਂ ਕੋਈ 35 ਤੋਂ 40 ਮੈਂਬਰਾਂ ਨੂੰ, ਪਰਿਵਾਰਾਂ ਨੂੰ ਇਸੇ ਤਰ੍ਹਾਂ ਰਾਸ਼ਨ ਵੰਡਿਆ ਸੀ, ਪਰ ਅੱਜ ਦੁਬਾਰਾ ਤੋਂ ਇੱਕ ਵਾਰੀ ਫੇਰ 100 ਤੋਂ ਵੱਧ ਪਰਿਵਾਰਾਂ ਨੂੰ ਦੇਣ ਜਾ ਰਹੇ ਹਾਂ। ਮੈਂ ਬਹੁਤ ਬਹੁਤ ਚੇਅਰਮੈਨ ਸਾਹਿਬ ਦਾ ਅਤੇ ਇਹਨਾਂ ਦੇ ਮਿੱਤਰਾਂ ਦਾ, ਭਗਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਸਾਡੇ ਸਰਪੰਚ ਸੁਰਿੰਦਰ ਜੀ ਦਾ, ਸਾਬਕਾ ਸਰਪੰਚ ਦਾ, ਸਰਦਾਰ ਸਤਨਾਮ ਸਿੰਘ ਜੀ ਜਥੇਦਾਰ ਦਾ, ਇਹਨਾਂ ਸਾਰਿਆਂ ਦਾ ਅਤੇ ਪਿੰਡ ਦਾ, ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਦਾਂ ਦੇ ਮਾੜੇ ਸਮੇਂ ਦੇ ਵਿੱਚ ਗਰੀਬ ਲੋਕਾਂ ਦੀ ਬਾਂਹ ਫੜੀ ਆ ਅਤੇ ਗਰੀਬ ਲੋਕਾਂ ਨੂੰ ਤਰਪਾਲਾਂ ਦੀ ਵੀ ਲੋੜ ਸੀ, ਪਰ ਸਰਕਾਰ ਕਿਸੇ ਤਰ੍ਹਾਂ ਦੀ ਸਾਡੀ ਗਾਖਲਾਂ ਦੀ ਪੰਚਾਇਤ ਦਾ ਸਾਥ ਨਹੀਂ ਦੇ ਰਹੀ। ਸਰਕਾਰ ਵੱਲੋਂ ਕੋਈ ਵੀ ਸਾਨੂੰ ਸਹਾਇਤਾ ਨਹੀਂ ਆ ਰਹੀ, ਪਰ ਇਹ ਚੇਅਰਮੈਨ ਸਾਹਿਬ ਦੇ ਆਪਣਾ ਉਪਰਾਲਾ ਹੈ। ਇਹ ਆਪਣੇ ਸੱਜਣਾ ਮਿੱਤਰਾਂ ਨਾਲ ਮਿਲ ਕੇ ਹਮੇਸ਼ਾ ਹੀ ਪਿੰਡ ਦੇ ਗਰੀਬ ਲੋਕਾਂ ਦਾ ਸਾਥ ਦਿੰਦੇ ਹਨ ਅਤੇ ਉਹਨਾਂ ਦੀ ਹਮੇਸ਼ਾ ਹੀ ਲੋੜਵੰਦ ਦੇ ਸਮੇਂ ਬਾਂਹ ਫੜਦੇ ਹਨ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ ਅਤੇ ਆਪਣੇ ਸਾਰੇ ਨਗਰ ਨਿਵਾਸੀਆਂ ਵੱਲੋਂ ਚੇਅਰਮੈਨ ਪੱਪੂ ਗਾਖਲ ਜੀ ਦਾ, ਸਤਨਾਮ ਸਿੰਘ ਜੀ ਦਾ ਅਤੇ ਚੇਅਰਮੈਨ ਸਾਹਿਬ ਦੇ ਮਿੱਤਰ ਭਗਤ ਜੀ ਦਾ, ਸਾਬਕਾ ਸਰਪੰਚ ਸੁਰਿੰਦਰ ਜੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ।
ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਹਾਲਾਤ ਬਣੇ ਹੋਏ ਨੇ, ਜਿੱਦਾਂ ਕਿ ਹੜ੍ਹ ਦੀ ਸਥਿਤੀ ਬਣੀ ਹੋਈ ਸੀ, ਗਾਖਲਾਂ ਵਿੱਚ ਵੀ ਸਾਡੇ ਬਹੁਤ ਸਾਰੇ ਘਰ, ਬਹੁਤ ਸਾਰੇ ਲੋਕ ਇੱਦਾਂ ਦੇ ਸੀ ਜਿਹੜੇ ਦਿਹਾੜੀ ਦੱਪੇ ਵਾਲੇ ਸੀ, ਇੰਨੇ ਦਿਨਾਂ ਤੋਂ ਫ੍ਰੀ ਬੈਠੇ ਸੀ ਬਾਰਿਸ਼ ਦੇ ਕਾਰਨ। ਕਈਆਂ ਦੀਆਂ ਛੱਤਾਂ ਵੀ ਗਿਰ ਗਈਆਂ ਜਿਨ੍ਹਾਂ ਦੀਆਂ ਸੀਗੀਆਂ ਬਾਲਿਆਂ ਵਾਲੀਆਂ ਛੱਤਾਂ।
ਇੱਥੇ ਬਹੁਤ ਹਾਲਾਤ ਮਾੜੇ ਸੀ, ਉਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਦੇਖਿਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪਿੰਡਾਂ ਦੇ ਲੋਕਾਂ ਦੀ ਹੈਲਪ ਕੀਤੀ ਜਾਵੇ, ਤਾਂ ਜੋ ਉਹਨਾਂ ਨੂੰ ਇਹਨਾਂ ਦੇ ਸਾਰੀਆਂ ਸਥਿਤੀਆਂ ਦਾ ਸਾਹਮਣਾ ਕਰਨ ਵਿੱਚ ਥੋੜ੍ਹੀ ਬਹੁਤ ਸਪੋਰਟ ਮਿਲ ਸਕੇ। ਜਿੰਨਾ ਵੀ ਅਸੀਂ ਕਰ ਸਕਦੇ ਆਪਣੇ ਵੱਲੋਂ ਅਸੀਂ ਕਰ ਸਕੀਏ।
ਕੋਈ ਸਰਕਾਰੀ ਮਦਦ ਨਹੀਂ ਮਿਲੀ ਤੁਹਾਨੂੰ?
ਨਹੀਂ ਸਰ, ਸਰਕਾਰੀ ਮਦਦ ਕੋਈ ਨਹੀਂ ਮਿਲੀ। ਅਸੀਂ ਸਰਪੰਚ ਸਾਹਿਬ ਨੇ ਸਾਡੇ ਇਹ ਡਿਸੀਜ਼ਨ ਲਿਆ ਕਿ ਕਿਉਂ ਨਾ ਆਪਣੇ ਲੋਕਾਂ ਦੀ, ਆਪਣੇ ਪਿੰਡਾਂ ਦੇ ਲੋਕਾਂ ਦੀ ਹੈਲਪ ਕੀਤੀ ਜਾਵੇ, ਤਾਂ ਜੋ ਵਿਚਾਰਿਆਂ ਨੂੰ ਰੋਜ਼ਗਾਰ ਨਹੀਂ ਮਿਲਿਆ, ਉਹਨਾਂ ਦੀ ਰੋਜ਼ਗਾਰ ਦੇ ਅਕੋਰਡਿੰਗ ਉਹਨਾਂ ਦੀ ਹੈਲਪ ਨੂੰ ਅਸੀਂ ਦੇਖਦੇ ਹੋਏ ਉਹਨਾਂ ਨੂੰ ਕੋਈ ਨਾ ਕੋਈ ਰਾਸ਼ਨ ਵੰਡਿਆ ਜਾਵੇ, ਉਹਨਾਂ ਦੀ ਜੋ ਜ਼ਰੂਰਤ ਦਾ ਸਮਾਨ ਆ ਉਹ ਦਿੱਤਾ ਜਾਵੇ। ਕਿ
ਭਗਤ ਜੀ ਜਿਹੜੇ ਹੈਗੇ ਉਹਨਾਂ ਦਾ ਸ਼ਾਹ ਜਾਂ ਲੰਗਰ ਚੱਲਦਾ, ਉਹਨਾਂ ਨੇ ਬਹੁਤ ਸਾਡੀ ਮਦਦ ਕੀਤੀ।
ਹਾਂਜੀ, ਭਗਤ ਜੀ ਨੇ ਸਾਡੀ ਬਹੁਤ ਹੈਲਪ ਕੀਤੀ। ਅੱਜ ਦਾ ਜੋ ਵੀ ਰਾਸ਼ਨ ਦੇ ਦਿੱਤਾ ਉਹਨਾਂ ਨੇ ਸਾਡੀ ਇਹਦੇ ਦੇਣ ਵਿੱਚ ਬਹੁਤ ਹੈਲਪ ਕੀਤੀ ਹੈ।
ਅਸੀਂ ਗਰੀਬ ਲੋਕ ਬਹੁਤ ਜ਼ਿਆਦਾ ਤੰਗ ਸੀ। ਮੀਂਹ ਬਾਰਿਸ਼ ਦੇ ਨਾਲ ਅਸੀਂ ਆਪੋ ਆਪਣੇ ਘਰਾਂ ਦੇ ਵਿੱਚ ਬੈਠੇ ਬੜੇ ਪਰੇਸ਼ਾਨ ਸੀਗੇ। ਸਾਡੇ ਬਾਲਿਆਂ ਵਾਲੀਆਂ ਛੱਤਾਂ ਆ, ਸਾਡੀਆਂ ਬਾਲਿਆਂ ਵਾਲੀਆਂ ਛੱਤਾਂ ਡਿੱਗਣ ਵਾਲ ਦੂਤ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਔਰ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਸਾਨੂੰ ਕੋਈ ਸਹਾਰਾ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਚਾਇਤ ਦਾ, ਪੱਪੂ ਗਾਖਲ ਦਾ, ਜੋ ਵੀ ਸਾਡੇ ਮੈਂਬਰ ਪੰਚਾਇਤ ਆ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਰਗ ਭਗਤ ਦਾ, ਜਿਨ੍ਹਾਂ ਦਾ ਸ਼ਾਹ ਤਲਾਈਆਂ ਲੰਗਰ ਚੱਲਦਾ ਹੈ, ਉਹਨਾਂ ਨੇ ਸਾਡੀ ਬਹੁਤ ਬਹੁਤ ਹੈਲਪ ਕੀਤੀ ਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਪਿੰਡ ਗਾਖਲਾਂ ਵਿਖੇ ਅਰੁਣ ਭਗਤ ਜੀ ਵੱਲੋਂ ਜਿਹੜੇ ਸ਼ਾਹ ਤਲਾਈਆਂ ਵੀ 24 ਘੰਟੇ ਲੰਗਰ ਚੱਲਦਾ ਜੀ ਉੱਥੇ 12 ਮਹੀਨੇ, ਅਤੇ ਉਹਨਾਂ ਨੇ ਸਾਡੇ ਪਿੰਡ ਸੇਵਾ ਕੀਤੀ ਆ। ਸਾਡੀ ਛੋਟੀ ਜਿਹੀ ਬੇਨਤੀ 'ਤੇ ਉਹਨਾਂ ਨੇ ਬੇਨਤੀ ਸਵੀਕਾਰ ਕੀਤੀ ਆ। ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ। ਤਕਰੀਬਨ 150 ਪਰਿਵਾਰ ਨੂੰ ਅੱਜ ਰਾਸ਼ਨ ਵੰਡਿਆ ਜੀ ਇੱਥੇ। ਇੱਥੇ ਕਾਫੀ ਗਰੀਬ ਪਰਿਵਾਰ ਆ, ਕਿਉਂਕਿ ਕਾਫੀ ਮੀਂਹ ਮੂੰਹ ਪੈਂਦੇ ਰਹੇ ਜਦੋਂ, ਅਤੇ ਉਦੋਂ ਉਹਨਾਂ ਦੇ ਵਿਚਾਰਿਆਂ ਦੇ ਕੰਮਾਂ ਕੁੰਮਾਂ ਤੋਂ ਛੁੱਟੀਆਂ ਰਹੀਆਂ, ਨਹੀਂ ਕੰਮ 'ਤੇ ਜਾ ਸਕੇ, ਬੜੇ ਹਾਲਾਤ ਖਰਾਬ ਹੋਏ ਸੀਗੇ। ਅਤੇ ਅਸੀਂ ਧੰਨਵਾਦ ਕਰਦੇ ਹਾਂ ਅਰੁਣ ਭਗਤ ਜੀ ਦਾ ਅਤੇ JB channel ਦਾ ਵੀ ਬੜਾ ਧੰਨਵਾਦ ਹੈ, ਜਿਨ੍ਹਾਂ ਨੇ ਸਾਰੀ ਕਵਰਿੰਗ ਕੀਤੀ ਇਹ। ਅਸੀਂ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਅਤੇ ਖਾਸ ਕਰਕੇ ਅਰੁਣ ਭਗਤ ਜੀ ਦਾ ਬਹੁਤ ਬਹੁਤ ਧੰਨਵਾਦ। Thank you very much.